Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਬੜਾ ਅਹਿਮ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹਾਂ। ਜਦੋਂ ਅਸੀਂ ਗੱਲ ਗੁਰਬਾਣੀ ਦੀ, ਗੁਰਮਤਿ ਦੀ ਕਰਦੇ ਹਾਂ ਤੇ ਗੁਰਮਤਿ ਵਾਸਤੇ ਸਾਡੇ ਕੋਲ ਇੱਕ ਨਹੀਂ ਕਈ ਟੀਕੇ ਹੋ ਗਏ ਨੇ। ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਵੀ ਟੀਕਾ ਲਿਖਿਆ, ਟਕਸਾਲ ਵੱਲੋਂ ਵੀ ਟੀਕਾ ਲਿਖਿਆ ਗਿਆ, ਸੰਪਰਦਾਵਾਂ ਵੱਲੋਂ ਵੀ ਟੀਕੇ ਲਿਖੇ ਗਏ, ਹੋਰ ਕਈ ਵਿਦਵਾਨਾਂ ਵੱਲੋਂ ਟੀਕੇ ਲਿਖੇ ਗਏ। ਗੁਰਬਾਣੀ ਦੀ ਵਿਆਕਰਣ ਦੀ ਗੱਲਬਾਤ ਕਰੀਏ ਤੇ ਗੁਰਬਾਣੀ ਦੀ ਵਿਆਕਰਣ ਦੇ ਉੱਤੇ ਜਿੰਨਾ ਕੰਮ ਹੋਣਾ ਚਾਹੀਦਾ ਸੀ ਉਹ ਹੋਇਆ ਨਹੀਂ। ਪਰ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਆਪਣੇ ਅਮਰੀਕਾ ਦੇ ਵਿੱਚ ਬੈਠੇ ਜਿਨ੍ਹਾਂ ਨੇ ਕਿ ਵਟਰਨਰੀ ਡਾਕਟਰ ਨੇ ਵੈਸੇ, ਜਿਨ੍ਹਾਂ ਨੇ ਬਕਾਇਦਾ ਵੈਟਰਨਰੀ ਮੈਡੀਸਨ 1981 ਦੇ ਵਿੱਚ ਕੀਤੀ, ਵੈਟਰਨਰੀ ਡਾਕਟਰ ਦੀ ਨੌਕਰੀ ਵੀ ਕੀਤੀ, ਤਕਰੀਬਨ 90ਵਿਆਂ ਤੋਂ ਪਹਿਲਾਂ ਪਹਿਲਾਂ ਅਮਰੀਕਾ ਆ ਕੇ ਜਿਹੜਾ ਕੈਲੀਫੋਰਨੀਆ ਦੇ ਵਿੱਚ ਸੈਨ ਡਿਏਗੋ ਸ਼ਹਿਰ ਹੈ ਉੱਥੇ ਵਸੇ, ਬਕਾਇਦਾ ਉੱਥੇ ਕਲੀਨਿਕ ਬਣਾਈ, ਆਪਣੀ ਪ੍ਰੈਕਟਿਸ ਕੀਤੀ ਤੇ ਉਹਦੇ ਨਾਲ ਦੀ ਨਾਲ ਪ੍ਰੈਕਟਿਸ ਦੇ ਨਾਲ ਨਾਲ ਇੱਕ ਮਨ ਦੇ ਵਿੱਚ ਸੰਕਲਪ ਆਇਆ। ਉਹ ਸੰਕਲਪ ਕੀ ਹੈ ਉਹਨਾਂ ਤੋਂ ਖੁਦ ਜਾਣਦੇ ਹਾਂ। ਡਾਕਟਰ ਚਮਕੌਰ ਸਿੰਘ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹ ਡਾਕਟਰ ਸਾਹਿਬ, ਇਹ ਗੁਰਬਾਣੀ ਦੇ ਵਿਆਕਰਣ ਬਾਰੇ ਤੁਹਾਡੀਆਂ ਜਿਹੜੀਆਂ ਲਿਖ ਰਹੇ ਹੋ, ਕੁਝ ਭਾਗ ਲਿਖੇ ਗਏ ਨੇ, ਇਹ ਮਨ ਦੇ ਵਿੱਚ ਕਿਵੇਂ ਆਈ ਤੁਹਾਡੇ ਕਿ ਕਿੱਥੇ ਡਾਕਟਰੀ ਤੇ ਕਿੱਥੇ ਗੁਰਮਤਿ?
ਆਪ ਦੇ ਹਾਂਜੀ, ਮੈਂ ਸਕੂਲ ਜਾਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰ ਲਿਆ ਸੀ। ਮੈਨੂੰ ਸੰਥਿਆ ਦਿੱਤੀ ਗਈ। ਸਾਡੇ ਪਿੰਡ 'ਚ ਸੰਤ ਮਹਾਂਪੁਰਖ ਸਰਦਾਰ ਕੇਹਰ ਸਿੰਘ ਸੀਗੇ, ਉਹਨਾਂ ਨੇ ਬਹੁਤ ਹੀ ਵਿਦਿਆਰਥੀ ਬਣਾਏ। ਮੈਂ ਜਦੋਂ ਪੜ੍ਹਿਆ ਉਹਨਾਂ ਤੋਂ ਤੇ ਮੈਂ ਸਕੂਲ ਜਾਣ ਤੋਂ ਪਹਿਲਾਂ 9-10 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਤੋਂ ਸੰਥਿਆ ਲਈ ਤੇ ਸੰਥਿਆ ਲੈ ਕੇ ਮੈਂ ਪਾਠ ਸ਼ੁਰੂ ਕੀਤਾ।
ਸੰਤ ਜੀ ਮੈਨੂੰ ਕਹਿੰਦੇ ਸੀ ਤੂੰ ਗੁਰਦੁਆਰੇ ਦੀ ਮਹੰਤੀ ਲੈ ਲਾ, ਪਰ ਮੈਂ ਪਤਾ ਨਹੀਂ ਉਹ ਕਾਰਨ ਦਾ ਹੁਣ ਮੈਨੂੰ ਪਤਾ ਨਹੀਂ ਉਸ ਬਚਪਨ ਏਜ ਵਿੱਚ ਕਿਵੇਂ, ਤੇ ਮੈਂ ਕਿਹਾ ਵੀ ਨਹੀਂ, ਮੈਂ ਮਹੰਤੀ ਨਹੀਂ ਲੈਣੀ।
ਸੰਤ ਸੀ ਜਾਂ ਸਿੱਖ ਸੀ ਉਹ?
ਨਹੀਂ ਜੀ, ਉਹ ਨਿਰਮਲੇ ਸੰਤ ਸੀ।
ਅੱਛਾ, ਸੰਤ। ਖੈਰ, ਸੰਤ ਸ਼ਬਦ ਦੀ ਆਪਾਂ ਕਿਸੇ ਹੋਰ ਵੇਲੇ ਗੱਲ ਕਰਾਂਗੇ, ਅੱਜ ਵਿਆਕਰਣ ਦੀ ਗੱਲਬਾਤ ਕਰੀਏ ਜੀ।
ਉਹ ਕਹਾਉਂਦੇ ਉਹਨਾਂ ਨੂੰ ਸੰਤ ਕੇਹਰ, ਹਾਂਜੀ, ਉਹਨਾਂ ਨੂੰ ਸੰਤ ਕੇਹਰ ਸਿੰਘ ਹੀ ਕਿਹਾ ਜਾਂਦਾ ਸੀ। ਤੇ ਮੈਂ ਉੱਥੋਂ ਸੰਥਿਆ ਲਈ। ਫਿਰ ਮਨ ਦੇ ਵਿੱਚ ਨਾ ਉਹ ਬੜੀ ਉਤਸੁਕਤਾ ਸੀ ਕਿ ਵੀ ਇਹ ਗੁਰਬਾਣੀ ਦੇ ਅਰਥ ਸਿੱਖੇ ਜਾਣ। ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਸੀ ਕਿ ਤੈਨੂੰ ਮੈਂ ਸਾਰੇ ਅਰਥ ਸਿਖਾ ਦਿੰਦਾ। ਉਹ ਸਾਰੇ ਅਰਥ ਵੇਦਾਂਤੀ ਕਰਦੇ ਸੀਗੇ ਤੇ ਮੇਰੇ ਮਨ ਉਦੋਂ ਮੈਂ ਨਹੀਂ ਸਿੱਖੇ ਗਏ। ਪਰ ਬਾਅਦ ਚ ਫਿਰ ਪ੍ਰੋਫੈਸ਼ਨ ਦੇ ਵਿੱਚ ਆਣ ਕੇ ਉਹ ਮਨ ਦੇ ਵਿੱਚੋਂ ਨਿਕਲੀ ਨਾ ਗੱਲ ਕਿ ਵੀ ਉਹ ਅਰਥ ਸਿੱਖੇ ਜਾਣ। ਮੈਂ ਪੜ੍ਹਿਆ ਬਹੁਤ ਸੀ ਨੂੰ 67 ਤੋਂ 66 ਤੋਂ ਲੈ ਕੇ ਮੈਂ ਗੁਰੂ ਗ੍ਰੰਥ ਸਾਹਿਬ ਤਕਰੀਬਨ 2000 ਤੱਕ ਜਿੱਥੇ ਵੀ ਪਾਠ ਦੀ ਮੇਰੀ ਡਿਊਟੀ ਲੱਗਣੀ ਤੇ ਮੈਂ ਲਾਉਂਦਾ ਸੀ, ਅਖੰਡ ਪਾਠ ਵੀ ਕਰਦਾ ਸੀ। ਤੇ ਸੈਂਡੀਏਗੋ ਚ ਸੰਗਤਾਂ ਆਪ ਕਰਦੀਆਂ ਸੀ ਪਾਠ, ਅਖੰਡ ਪਾਠ, ਕੋਈ ਪ੍ਰੋਫੈਸ਼ਨਲ ਪਾਠੀ ਨਹੀਂ ਸੀ ਹੁੰਦਾ। ਤੇ ਮੈਂ ਜਦੋਂ ਆਇਆ ਤਾਂ ਮੈਨੂੰ ਵੀ ਕਿਹਾ ਪਾਠ ਕਰਨ ਨੂੰ ਕਿ ਤੂੰ ਪਾਠ ਕਰ ਲੈਣਾ, ਚੱਲ ਕਰ। ਮੇਰੇ ਇੱਕ ਹੋਰ ਇੱਥੇ ਸਾਥੀ ਸੀਗੇ, ਉਹਨਾਂ ਨੂੰ ਪਤਾ ਸੀ ਵੀ ਮੈਂ ਪਾਠ ਕਰ ਲੈਣਾ। ਤੇ ਮੈਂ ਜਦੋਂ ਪਾਠ ਕੀਤਾ ਤੇ ਉਹ ਪਾਠ ਮੈਨੂੰ ਲੋਕਾਂ ਨੂੰ ਚੰਗਾ ਲੱਗਾ। ਤੇ ਉੱਥੇ ਦੋ ਬੀਬੀਆਂ ਸੀ, ਇੱਕ ਮਨਜੀਤ ਕੌਰ ਤੇ ਇੱਕ ਬੀਬੀ ਰੋਜ਼ੀ ਨੰਦ। ਉਹਨਾਂ ਨੇ ਹੰਬਲਾ ਕੀਤਾ ਕਿ ਤੁਸੀਂ ਸਾਨੂੰ ਸੰਥਿਆ ਦਿਓ। ਮੈਂ ਸੰਥਿਆ ਦੇਣ ਲੱਗ ਗਿਆ ਜੀ। ਸੰਥਿਆ ਦੇਣ ਲੱਗ ਗਿਆ ਤੇ ਉੱਥੇ ਫਿਰ ਸਵਾਲ ਵੀ ਪੁੱਛੇ ਜਾਣ ਲੱਗੇ, ਕਿਉਂਕਿ ਸੰਗਤ ਇੱਥੇ ਸੈਂਡੀਏਗੋ ਦੀ ਬਹੁਤ ਹੀ ਅਵੇਅਰ ਹੈ ਗੁਰਬਾਣੀ ਦੇ ਮੁਤਾਬਕ।
ਜੀ।
ਤੇ ਮੈਂ ਜਿਵੇਂ ਜਿਵੇਂ ਮੈਨੂੰ ਨਿਰਮਲਿਆ ਤੋਂ ਪੜ੍ਹਾਇਆ ਗਿਆ ਸੀ ਉੱਥੇ, ਮੈਂ ਉਸੇ ਤਰ੍ਹਾਂ ਪਾਠ ਕਰਨ ਲੱਗ ਗਿਆ ਜਾਂ ਉਸੇ ਤਰ੍ਹਾਂ ਸਿਖਾਉਣ ਲੱਗ ਗਿਆ। ਪਰ ਉੱਥੇ ਇੱਕ ਭਾਈ ਮੋਹਨ ਸਿੰਘ ਹੈ, ਨਿਸ਼ਕਾਮ ਸੇਵਾ ਵਾਲੇ, ਦਿੱਲੀ ਤੋਂ ਆਏ ਸੀ ਤੇ ਉਹ ਸੰਥਿਆ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੇ ਮੈਨੂੰ ਸਵਾਲ ਕਰਤਾ ਜਦੋਂ ਅੰਧੇ ਪਾਵੈ ਰਾਹ ਵਾਲੇ ਸ਼ਬਦ ਤੇ ਆ ਗਏ ਕਿ ਮੈਂ ਉਹਨੂੰ ਰਾਹੋ ਪੜ੍ਹਦਾ ਹੁੰਦਾ ਸੀ, ਹਾਏ ਹੇਠਾਂ ਔਂਕੜ ਬੋਲਦੇ ਸੀ ਅਸੀਂ ਸਾਰੇ। ਉਹ ਕਹਿੰਦੇ ਵੀ ਕਾਕਾ ਤੂੰ ਪਾਠ ਗਲਤ ਕਰਦਾ। ਮੈਂ ਕਿਹਾ ਜੀ ਦੱਸੋ। ਉਹ ਕਹਿੰਦੇ ਵੀ ਤੂੰ ਨਾ ਇਹ ਰਾਹ ਹੈ, ਰਾਹੋ ਨਹੀਂ, ਰਾਹੋ ਤਾਂ ਸ਼ਬਦ ਕੋਈ ਹੈ ਹੀ ਨਹੀਂ, ਤੇ ਇਹ ਔਂਕੜ ਤਾਂ ਸਿਰਫ ਪੁਲਿੰਗ ਲਈ ਲਾਇਆ, ਤੇ ਤੂੰ ਨਾ ਪ੍ਰੋਫੈਸਰ ਸਾਹਿਬ ਸਿੰਘ ਦੀ ਵਿਆਕਰਣ ਪੜ੍ਹ। ਉੱਥੇ ਸਬੱਬ ਨਾਲ ਚਲੋ ਮੈਨੂੰ ਵਿਆਕਰਣ ਦੀ ਕਿਤਾਬ ਮਿਲ ਗਈ ਤੇ ਮੈਂ ਉਹ ਪੜ੍ਹੀ ਤੇ ਮੇਰੇ ਕੋਈ ਸਮਝ ਨਹੀਂ ਪਈ। ਮੈਨੂੰ ਘੱਟੋ ਘੱਟ 5-6 ਵਾਰੀ ਪੜ੍ਹਨਾ ਪਿਆ ਤਾਂ ਮਾੜੀ ਮੋਟੀ ਸਮਝ ਆਈ। ਫਿਰ ਹੋਰ ਕਿਤਾਬਾਂ ਸਾਰੀਆਂ ਵਿਆਕਰਣ ਦੀਆਂ ਪੜ੍ਹੀਆਂ ਤਾਂ ਸਮਝ ਪਈ। ਮੈਂ ਇਹ 98 ਦਾ ਲੱਗਾ ਹੋਇਆ ਜੀ, ਤੇ ਉਹਦੇ 98 ਤੋਂ ਬਾਅਦ ਫਿਰ ਇਹ ਮੈਂ 2 ਵਾਲੀਅਮ ਲਿਖੇ ਆ ਜਿਹੜੇ ਸੌਖੇ ਬੰਦੇ ਨੂੰ ਸਮਝ ਆ ਜਾਣ। ਜਿਹੜਾ ਵਿਆਕਰਣ ਦੇ ਜਿਹੜਾ ਹੈਗਾ ਨਾ, ਜੇ ਕੋਈ 8 ਜਾਂ 10 ਜਮਾਤਾਂ ਹੀ ਪੜ੍ਹਿਆ ਹੈਗਾ, ਥੋੜਾ ਹੀ ਸਕੂਲ ਦੇ ਵਿੱਚ ਗਿਆ, ਤਾਂ ਉਹ ਇੱਕ ਵਿਆਕਰਣ ਸਮਝ ਸਕਦਾ। ਕੋਈ ਔਖੀ ਨਹੀਂ, ਹਾਂ ਮਿਹਨਤ ਜ਼ਰੂਰ ਕਰਨੀ ਪੈਂਦੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮਿਹਨਤ ਕਰਨੀ ਪੈਂਦੀ ਹੈ। ਪ੍ਰੋਫੈਸਰ ਸਾਹਿਬ ਸਿੰਘ ਦੀ ਜਿਹੜੀ ਵਿਆਕਰਣ ਹੈ ਉਹ ਤਾਂ ਫਿਰ ਪ੍ਰੋਫੈਸਰ ਬਣ ਕੇ ਹੀ ਪੜ੍ਹੀ ਜਾ ਸਕਦੀ ਹੈ, ਕਿਉਂਕਿ ਉਹ ਬਹੁਤ ਸੰਕੇਤ ਵਿੱਚ ਹੈ, ਬਹੁਤ ਸਾਰਾ ਬੇਸ ਉਹਨਾਂ ਨੇ ਹੀ ਬਣਾਇਆ, ਮੁੱਢ ਉਹਨਾਂ ਨੇ ਦਿੱਤਾ। ਦੂਜੇ ਉਸ ਤੋਂ ਬਾਅਦ ਵੀ ਹੋਰ ਵਿਆਕਰਣ ਭਾਈ ਤਲਵਾੜਾ ਜੀ ਨੇ ਲਿਖੀ ਹੈ, ਗਿਆਨੀ ਵਿਧਾਂਤ ਸੀਗੇ, ਉਹ ਵੀ ਲਿਖਦੇ ਸੀਗੇ ਵਿਆਕਰਣ, ਉਹਨਾਂ ਨੇ ਤਲਵਾੜਾ ਜੀ ਦੇ ਨਾਲ ਰਲ ਕੇ ਉਹ ਕਿਤਾਬ ਲਿਖੀ ਹੈ। ਬੜੇ ਮਾਹਰ ਸੀਗੇ ਵਿਧਾਂਤੀ ਜੀ, ਉਹਨਾਂ ਦਾ ਮੈਨੂੰ ਫੋਨ ਵੀ ਬਾਅਦ ਚ ਆਇਆ। ਤੇ ਇਹ ਮੈਂ ਉਹਨੂੰ ਇੱਕ ਆਮ ਸਧਾਰਨ ਬੰਦਾ ਜਿਹੜਾ ਉਹ ਕਿਵੇਂ ਸਿੱਖ ਸਕਦਾ ਹੈ, ਤੇ ਜਦੋਂ ਅਸੀਂ ਗੁਰਬਾਣੀ ਦੇ ਵਿਆਕਰਣ ਦੇ ਅਨੁਸਾਰ ਅਰਥ ਸਮਝਦੇ ਹਾਂ, ਜੋ ਟੀਕਿਆਂ ਵਿੱਚ ਲਿਖੇ ਗਏ ਆ ਉਹ ਫਿਰ ਟੋਟਲੀ ਡਿਫਰੈਂਟ ਹੈਗੇ। ਸੋ ਇਹ ਦੋ ਤਰ੍ਹਾਂ ਦੇ ਟੀਕੇ ਲਿਖੇ ਜਾ ਸਕਦੇ ਨੇ।
ਓਕੇ।
ਇੱਕ ਹੈ ਵੇਦਾਂਤੀ ਮਤ, ਜਿਹੜੇ ਕਿ ਹੁਣ ਤੱਕ ਗੁਰੂ ਗ੍ਰੰਥ ਸਾਹਿਬ ਦੇ ਜਿੰਨੇ ਟੀਕੇ ਲਿਖੇ ਗਏ ਆ ਉਹ ਸਾਰੇ ਵੇਦਾਂਤੀ ਮਤ ਅਨੁਸਾਰ ਲਿਖੇ ਗਏ, ਵੇਦਾਂਤ ਦੇ ਮੁਤਾਬਕ ਲਿਖੇ ਗਏ। ਗੁਰਬਾਣੀ ਦੇ ਵਿਆਕਰਣ ਉਹਨਾਂ ਦਾ ਮੈਚ ਨਹੀਂ ਪੈਂਦਾ।
ਹੂੰ
ਇਹ ਜੇ ਉਹਨੂੰ ਵਿਆਕਰਣ ਦਾ ਭਾਵ ਹੈ ਜਿਹੜੇ ਅੱਖਰਾਂ ਵਿੱਚ ਲਿਖਿਆ ਗਿਆ, ਜੇ ਅਸੀਂ ਉਹਨੂੰ ਅੱਖਰਾਂ ਵਿੱਚ ਲਿਖਿਆ ਹੋਇਆ ਸਮਝੀਏ ਤਾਂ ਭਾਵ ਅਰਥ ਸਮਝੀਏ, ਫੇਰ ਉਹ ਟੀਕਿਆਂ ਦੇ ਲਿਖੇ ਅਨੁਸਾਰ ਨਹੀਂ ਬਣਦੇ। ਮੇਰੀ ਇਹੀ ਦੁਬਿਧਾ ਸੀ ਕਿ ਇਹ ਭਾਈ ਕਿਉਂ ਹੋਇਆ, ਕਿਉਂ ਹੋਇਆ? ਉਹਦਾ ਕਾਰਨ ਇਹ ਸੀ ਕਿ ਸਾਡੇ ਜਿਹੜਾ ਸਭ ਦੇ ਮਨਾਂ ਦੇ ਵਿੱਚ ਉਹ ਵੇਦਾਂਤ ਵੜਿਆ ਵਿਆ ਹਜ਼ਾਰਾਂ ਸਾਲ ਤੋਂ, ਉਹ ਵੇਦਾਂਤ ਨੂੰ ਅਸੀਂ ਛੱਡ ਨਹੀਂ ਸਕਦੇ। ਜਿੰਨਾ ਚਿਰ ਅਸੀਂ ਆਪਣੇ ਮਨ 'ਚ ਉਹ ਵੇਦਾਂਤ ਨੂੰ ਛੱਡ ਨਹੀਂ ਸਕਦੇ, ਸਾਨੂੰ ਗੁਰਬਾਣੀ ਦੀ ਸਮਝ ਨਹੀਂ ਆ ਸਕਦੀ। ਇਸ ਕਰਕੇ ਵਿਆਕਰਣ ਸਿਰਫ ਵਿਆਕਰਣ ਬਾਣੀ ਨੂੰ ਸਮਝਣ 'ਚ ਮਦਦ ਕਰਦੀ ਆ, ਅਪਲਾਈ ਹਰ ਇੱਕ ਨੇ ਆਪ ਆਪਣੇ ਲੈਵਲ ਤੇ ਕਰਨਾ। ਇਸ ਕਰਕੇ ਮੈਨੂੰ ਉੱਥੋਂ ਚਿੰਤਾ ਲੱਗੀ ਸੀਗੀ ਤੇ ਮੈਂ ਚਾਹੁੰਦਾ ਹੋਰ ਵੀ ਸਾਰੇ ਸਿੱਖ ਜਿਹੜੀ ਆ ਸਿੱਖ ਸੰਗਤ ਹੈ ਉਹ ਇਸ ਨੂੰ ਪੜ੍ਹੇ ਤੇ ਆਪ ਸਮਝੇ ਗੁਰਬਾਣੀ ਨੂੰ, ਕਿਸੇ ਤੋਂ ਗੁਰਬਾਣੀ ਨਾ ਪੜ੍ਹ ਕੇ ਸਿੱਖੇ, ਆਪ ਆਪਣੇ ਲੈਵਲ ਤੇ ਉਹਨੂੰ ਉਹਦੇ ਅੱਖਰਾਂ ਦੇ ਲਿਖੇ ਮੁਤਾਬਕ ਗੁਰਬਾਣੀ ਦੇ ਵਿਆਕਰਣ ਦੇ ਮੁਤਾਬਕ ਉਹ ਸਮਝੇ ਤੇ ਫਿਰ ਆਪਣੇ ਤੇ ਲਾਗੂ ਕਰੇ। ਤੇ ਗੁਰਬਾਣੀ ਇੱਕ ਵਿਲੱਖਣ ਚੀਜ਼ ਹੈ, ਜਿਹੜੇ ਪਹਿਲਾਂ ਦੇ ਇਸਟੈਬਲਿਸ਼ ਸਿਧਾਂਤ ਹੋਏ, ਧਰਮਾਂ ਦੇ ਸਿਧਾਂਤ ਹੋਏ ਸੀ, ਉਹਨਾਂ ਨੂੰ ਬਿਲਕੁਲ ਗੁਰਬਾਣੀ ਨਿਕਾਰਦੀ ਹੈ।
ਓਕੇ। ਡਾਕਟਰ ਸਾਹਿਬ, ਇੱਥੇ ਰੁਕਿਓ ਥੋੜ੍ਹਾ ਜਿਹਾ, ਕਿਉਂਕਿ ਜੇ ਵਿਆਕਰਣ ਦੀ ਗੱਲ ਕੀਤੀ ਹੈ, ਮੈਂ ਤੁਹਾਡੀ ਵਿਆਕਰਣ ਦੀ ਜਿਹੜੀ ਲਿਖੀ ਹੋਈ ਕਿਤਾਬ ਆ ਉਹ ਦਿਖਾ ਰਿਹਾ, ਗੁਰਬਾਣੀ ਵਿਆਕਰਣ ਦੀ ਵਿਲੱਖਣਤਾ ਭਾਗ ਪਹਿਲਾ, ਚਮਕੌਰ ਸਿੰਘ ਵੈਰੋਕੇ।
ਹਾਂਜੀ, ਸ਼ੋਰ।
ਇਹ ਵੈਰੋਕੇ ਤੁਹਾਡੀ ਗੋਤ ਹੈ ਜਾਂ ਕੀ ਹੈ ਜੀ? ਇਹ ਥੋੜ੍ਹਾ ਜਿਹਾ ਇਹਦੇ ਬਾਰੇ ਵੀ ਕਲੀਅਰ ਕਰੋ ਜੀ ਪਹਿਲਾਂ।
ਨਹੀਂ, ਵੈਰੋਕੇ ਮੇਰਾ ਪਿੰਡ ਹੈ, ਜਨਮ ਭੂਮੀ ਹੈ।
ਜਨਮ ਭੂਮੀ।
ਇਹ ਮੋਗੇ ਜ਼ਿਲ੍ਹੇ 'ਚ ਪਿੰਡ ਹੈ, ਰੋਡਿਆਂ ਦੇ ਨਾਲ ਹੀ ਹੈ। ਉੱਥੇ ਇੱਕ ਰੋਡੇ ਸਕੂਲ ਬਣਿਆ ਹੈ, ਸਾਡੇ 4-5 ਪਿੰਡਾਂ ਦੇ ਵਿਚਾਲੇ ਆ, ਅਸੀਂ ਸਾਰੇ ਉੱਥੋਂ ਦੇ ਪੜ੍ਹੇ ਹੋਏ ਹਾਂ। ਉੱਥੇ ਅਸੀਂ ਹੁਣ ਬੜੀ ਦੁਬਾਰਾ ਕੋਸ਼ਿਸ਼ ਵੀ ਕੀਤੀ ਹੈ ਕਿ ਉਹ ਸਕੂਲ ਥੋੜ੍ਹਾ ਢਹਿ ਢਹਿ ਗਿਆ ਸੀ, ਅਸੀਂ ਦੁਬਾਰਾ ਦੁਬਾਰਾ ਸਿਰ ਤੋਂ ਉਹ ਸਕੂਲ ਬਣਾਇਆ। ਉਹ ਵੈਰੋਕੇ ਮੇਰਾ ਪਿੰਡ ਹੈ।
ਓਕੇ ਜੀ। ਅੱਛਾ ਡਾਕਟਰ ਸਾਹਿਬ, ਇਹਦੇ ਨਾਲ ਨਾਲ ਤੁਸੀਂ ਵਿਆਕਰਣ ਦੀ ਗੱਲਬਾਤ ਕੀਤੀ, ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਜਾਂ ਹੋਰਾਂ ਨੇ ਬਹੁਤਿਆਂ ਨੇ ਲਿਖੀਆਂ ਨੇ ਵਿਆਕਰਣ। ਵਿਆਕਰਣ ਦੇ ਵਿੱਚ ਜਦੋਂ ਅਸੀਂ ਗੱਲ ਕਰੀਏ, ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਦੇ ਉੱਤੇ ਤਾਂ ਬਿੰਦੀ ਹੈ ਨਹੀਂ, ਇਹਨੂੰ ਅਸਲ ਦੇ ਵਿੱਚ ਜੇ ਆਪਾਂ ਸਿੱਧੇ ਤੌਰ ਤੇ ਪੜ੍ਹੀਏ ਤੇ ਬਣਦਾ ਚੰਗਿਆਈਆ। ਇਹਨੂੰ ਕਿਵੇਂ ਪ੍ਰੋਨਾਂਸ ਕਰੋਗੇ ਤੁਸੀਂ? ਜਿਵੇਂ ਪ੍ਰੋਨਾਂਸ ਕੀਤਾ ਰਾਹ ਤੇ ਰਾਹੋ ਦਾ ਜ਼ਿਕਰ ਕੀਤਾ, ਥੋੜ੍ਹਾ ਜਿਹਾ ਇਹਨੂੰ ਕਲੀਅਰ ਕਰਿਓ।
ਹਾਂਜੀ, ਇਹ ਹੁਣ ਉਸ ਵੇਲੇ ਤਾਂ ਕਿਵੇਂ ਪ੍ਰੋਨਾਂਸ ਕੀਤਾ ਜਾਂਦਾ ਸੀ, ਕਿਸੇ ਕੋਲੇ ਕੋਈ ਸਬੂਤ ਨਹੀਂ ਹੈ।
ਓਕੇ।
ਉਦੋਂ ਹੋ ਸਕਦਾ ਆੜੇ ਨੂੰ ਯੱਗੇ ਦੇ ਨਾਲ ਜ਼ਿਆਦਾ ਲਿਖਿਆ ਬੋਲਿਆ ਜਾਂਦਾ ਹੋਵੇ, ਪਰ ਇਹਦਾ ਕਿਸੇ ਕੋਲੇ ਕੋਈ ਸਬੂਤ ਨਹੀਂ ਹੈ। ਜੇ ਅੱਜ ਕੱਲ੍ਹ ਦੀ ਪੰਜਾਬੀ ਚ ਵਈਏ ਤੇ ਚੰਗਿਆਈਆਂ ਜਿਹੜਾ ਹੈ ਬਹੁਵਚਨ ਸ਼ਬਦ ਹੈ। ਜੇ ਤਾਂ ਅਸੀਂ ਇਸ ਨੂੰ ਬਿੰਦੀ ਨਾਲ ਉਚਾਰਦੇ ਹਾਂ, ਚੰਗਿਆਈਆਂ ਬਣਾਉਣ ਦਾ ਉਚਾਰਦੇ ਹਾਂ, ਤਾਂ ਇਹਦਾ ਸਾਡੇ ਜਿਹੜਾ ਸੁਣਨ ਵਾਲਾ ਪਾਠਕ ਆ ਉਹਨੂੰ ਸਮਝ ਪੈਂਦੀ ਹੈ ਕਿ ਇਹ ਭਾਈ ਚੰਗਿਆਈਆਂ ਹੈ ਜਾਂ ਬੁਰਿਆਈਆਂ, ਬਹੁਵਚਨ ਹੈ।
ਓਕੇ
ਤੇ ਜੇ ਚੰਗਿਆਈਆ ਯੱਗੇ ਨਾਲ ਪ੍ਰੋਨਾਂਸ ਕਰੀਏ ਤਾਂ ਫਿਰ ਇਹ ਬਹੁਵਚਨ ਨਹੀਂ ਬਣ ਜਾਂਦਾ, ਫਿਰ ਇਹ ਜਿਹੜਾ ਅੱਜ ਕੱਲ੍ਹ ਦਾ ਪਾਠੀ ਮਤਲਬ ਸਰੋਤਾ ਹੈ ਉਹਨੂੰ ਸਮਝਣ ਦੇ ਵਿੱਚ, ਉਹਨੂੰ ਸੁਣਨ ਦੇ ਵਿੱਚ ਭੁਲੇਖਾ ਪੈ ਸਕਦਾ। ਇਸ ਕਰਕੇ ਉਸ ਵੇਲੇ ਦੀ ਭਾਸ਼ਾ ਸੀ ਜਿਹੜੀ ਪੰਜਾਬੀ ਉਸ ਵੇਲੇ ਆਪ ਬਿਲਕੁਲ ਭਰੂਣ ਸਟੇਜ ਦੇ ਵਿੱਚ ਸੀਗੀ, ਬਹੁਤ ਜਲਦੀ ਸੀ ਇਹ ਸੀ। ਉਸ ਵੇਲੇ ਜਿਹੜੇ ਇਹ ਤਿੰਨ ਲਗਾਖਰ ਨੇ, ਇੱਕ ਹੈਗਾ ਟਿੱਪੀ, ਇੱਕ ਹੈਗਾ ਬਿੰਦੀ, ਇੱਕ ਹੈਗਾ ਅਧਕ, ਇਹ ਉਸ ਵੇਲੇ ਵਰਤੇ ਹੀ ਨਹੀਂ ਸੀ ਜਾਂਦੇਗੇ।
ਜੀ ਬਿਲਕੁਲ, ਇਸੇ ਕਰਕੇ ਮੈਂ ਤੁਹਾਡੇ ਤੋਂ ਕਲੀਅਰ ਕਰਨਾ ਚਾਹੁੰਦਾ ਵੀ ਇਹ ਤਾਂ ਅੱਖਰ ਹੀ ਨਹੀਂ ਸਨ, ਪਰ ਜਦੋਂ ਅਸੀਂ ਪ੍ਰੋਨਾਂਸ ਕਰਦੇ ਹਾਂ, ਬੋਲਦੇ ਹਾਂ, ਉਦੋਂ ਇਹਦੀ ਵਰਤੋਂ ਹੁੰਦੀ ਹੈ।
ਅੱਜ ਕੱਲ੍ਹ ਦੀ ਜਿਹੜੀ ਬਿਲਕੁਲ ਜੀ, ਬਿੰਦੀ ਦੀ ਵਰਤੋਂ ਆ ਜਿਹੜੀ ਉਹ ਗੁਰਬਾਣੀ ਦੇ ਵਿੱਚ ਕਿਤੇ ਹੋਈ ਆ, ਕਿਤੇ ਨਹੀਂ ਹੋਈ। ਇਹਦਾ ਮਤਲਬ ਕਿ ਉਸ ਵੇਲੇ ਲੋਕ ਜਿਹੜੇ ਪੰਜਾਬੀ ਲਿਖਦੇ ਸੀ ਉਹ ਦੋਨੇ ਤਰ੍ਹਾਂ ਹੀ ਲਿਖਦੇ ਸੀ। ਉਹ ਜਿਹੜੀ ਕਿ ਬਿੰਦੀ ਦੀ ਜਿਹੜੀ ਐਂਟਰੀ ਆ ਉਦੋਂ ਹੋ ਚੁੱਕੀ ਸੀ, ਪਰ ਪੂਰਨ ਤੌਰ ਤੇ ਪੰਜਾਬੀ ਵਿੱਚ ਨਹੀਂ ਹੋਈ ਸੀ, ਜਦੋਂ ਕਿ ਹੁਣ ਇਸ ਵੇਲੇ ਪੰਜਾਬੀ ਪੂਰਨ ਭਾਸ਼ਾ ਬਣ ਚੁੱਕੀ ਹੈ। ਉਸ ਵੇਲੇ ਪੰਜਾਬੀ ਪੂਰਨ ਭਾਸ਼ਾ ਨਹੀਂ ਸੀ, ਆਪਣੇ ਭਰੂਣ ਸਟੇਜ ਵਿੱਚ ਸੀ। ਅਧਕ ਜਿਹੜਾ ਉਹ ਬਹੁਤ ਚਿਰ ਬਾਅਦ ਮੇਰੇ ਖਿਆਲ 18ਵੀਂ ਕਿ 19ਵੀਂ ਸਦੀ ਵਿੱਚ ਆਇਆ, ਉਹਦੇ ਨਾਲ ਅਧਕ ਕਿਤੇ ਵੀ ਗੁਰਬਾਣੀ ਦੇ ਵਿੱਚ ਨਹੀਂ ਵਰਤਿਆ। ਪਰ ਜਿੱਥੇ ਸਾਨੂੰ ਵਰਤਣਾ ਚਾਹੀਦਾ, ਜਿਵੇਂ ਹੁਣ ਪਹਿਲੀ ਪੌੜੀ ਦੇ ਵਿੱਚ ਹੈ ਸੱਚ, ਸੱਚ ਦੇ ਉੱਤੇ ਜੇ ਅਸੀਂ ਆਪਾਂ ਅਧਕ ਨਹੀਂ ਲਾਉਂਦੇ ਤਾਂ ਸੱਚ ਸੱਚ ਕੋਈ ਸ਼ਬਦ ਨਹੀਂ, ਜਿੰਨਾ ਚਿਰ ਅਸੀਂ ਉਹਨੂੰ ਸੱਚ ਨਹੀਂ ਬੋਲਦੇ।
ਓਕੇ, ਬਿਲਕੁਲ ਬਿਲਕੁਲ।
ਹਾਂਜੀ, ਇਹ
ਪਰ ਇਹਦੇ ਵਿੱਚ ਮੈਂ ਕਈ ਥਾਵਾਂ ਦੇਖਿਆ, ਕਿਉਂਕਿ ਜਿਹੜੇ ਤਾਂ ਸੰਪਰਦਾਵਾਂ ਤੋਂ ਪੜ੍ਹੇ ਆ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਸੰਤ ਦਾ ਜ਼ਿਕਰ ਕਰ ਰਹੇ, ਕੋਈ ਸੰਤ ਸੀ ਜਿਹਨਾਂ ਤੋਂ ਤੁਸੀਂ ਸੰਤਿਆ ਲਈ, ਭਾਵੇਂ ਉਹ ਸੀ ਸਿੱਖ ਪਰ ਜਾਂ ਕਿਸੇ ਵੀ ਸੰਪਰਦਾਇ ਨਾਲ ਹੋਣ ਕਰਕੇ ਉਹਨੂੰ ਮੁਖੀ ਨੂੰ ਸੰਤ ਕਹਿ ਛੱਡਦੇ ਆ।
ਹਾਂਜੀ
ਗੁਰਬਾਣੀ ਮੁਤਾਬਕ ਸੰਤ ਕੁਝ ਹੋਰ ਹੈ। ਸੰਤ ਦੇ ਉੱਤੇ ਕਈ ਵਾਰੀ ਉੱਪਰ ਟਿੱਪੀ ਲਾ ਕੇ ਸੱਸੇ ਦੇ ਉੱਤੇ ਤੱਤੇ ਮੁਕਤਾ ਵੀ ਹੁੰਦਾ, ਤੱਤੇ ਨੂੰ ਔਂਕੜ ਵੀ ਹੁੰਦੀ ਹੈ। ਇਹਨਾਂ ਦੋਨਾਂ ਨੂੰ ਕਿਵੇਂ ਪ੍ਰੋਨਾਂਸ ਕਰੋਗੇ?
ਹਾਂਜੀ, ਉਹਦੇ ਵਿੱਚ ਨਾ ਤੁਸੀਂ ਉਹਦਾ ਪ੍ਰੋਨਾਂਸ ਸੰਤ ਹੀ ਹੋਣਾ ਹੈ, ਚਾਹੇ ਉਹਨੂੰ ਟਿੱਪੀ ਲੱਗੀ ਹੈ, ਟਿੱਪੀ ਤਾਂ ਲੱਗੀ ਹੈ ਸਾਰੇ ਥਾਵਾਂ ਤੇ, ਚਾਹੇ ਉਹ ਹੇਠਾਂ ਔਂਕੜ ਲੱਗਾ, ਚਾਹੇ ਸਿਹਾਰੀ ਹੈ, ਚਾਹੇ ਮੁਕਤਾ, ਉਹਦਾ ਜਿਹੜਾ ਹੈਗਾ ਪ੍ਰੋਨਾਂਸੀਏਸ਼ਨ ਉਹ ਸੰਤ ਹੀ ਹੈ। ਇਸੇ ਤਰ੍ਹਾਂ ਰਾਹ ਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਰਾਹ ਜਿੱਥੇ ਮੈਨੂੰ ਮਤਲਬ ਟੋਕਿਆ ਗਿਆ ਸੀ, ਜਿੱਥੇ ਮੈਨੂੰ ਸਿੱਧੇ ਰਸਤੇ ਪਾਇਆ ਗਿਆ, ਸਮਝ ਲਓ ਉਹ ਰਾਹ ਜਿਹੜਾ ਹਾਹੇ ਹੇਠਾਂ ਔਂਕੜ ਹੈ, ਉਹਨੂੰ ਰਾਹ ਨਹੀਂ ਬੋਲਣਾ, ਉਹਨੂੰ ਰਾਹ ਹੀ ਬੋਲਣਾ।
ਜੀ।
ਕਿਉਂ? ਕਿਉਂਕਿ ਰਾਹ ਕੋਈ ਸ਼ਬਦ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਹੈਗਾ ਸੰਤ, ਉਹ ਤੋਂ ਜਿਹੜਾ ਬੋਲਦੇ ਆ ਉਹ ਕੋਈ ਸ਼ਬਦ ਨਹੀਂ ਹੈ, ਸੰਤ ਹੀ ਸ਼ਬਦ ਹੈ। ਇਸ ਕਰਕੇ ਜੇ ਅੱਜ ਕੱਲ੍ਹ ਦੇ ਸਰੋਤੇ ਨੂੰ ਸਮਝ ਪੈਣੀ ਹੈ, ਜੇ ਕੋਈ ਪ੍ਰੋਨਾਂਸ ਕਰੀਏ ਤਾਂ ਉਹ ਸੰਤ ਤੋਂ ਹੀ ਆਉਣੀ। ਹਾਂ, ਜੇ ਉਹ ਮੁਕਤਾ ਹੈ ਤਾਂ ਜਾਂ ਉਹ ਬਹੁਵਚਨ ਹੈ ਜਾਂ ਉਹ ਸੰਬੰਧ ਕਾਰਕ ਹੈ, ਜਾਂ ਜੇ ਉਹਦੇ ਹੇਠਾਂ ਔਂਕੜ ਹੈ ਤਾਂ ਉਹ ਇੱਕ ਵਚਨ ਹੈ ਤੇ ਪੁਲਿੰਗ ਹੈ।
ਓਕੇ।
ਜੇ ਤੱਤੇ ਨੂੰ ਸਿਹਾਰੀ ਹੈ ਤਾਂ ਉਹਦੇ ਨਾਲ ਜਿਹੜਾ ਹੈਗਾ ਸੰਬੰਧਕ ਲੱਗਣਾ ਜਾਂ ਤੋਂ ਜਾਂ ਨਾਲ ਜਾਂ ਵਿੱਚ ਜਾਂ ਪਾਸੋਂ। ਇਹ ਜਿਹੇ ਸੰਬੰਧਕ ਉਹਦੇ ਨਾਲ ਕਿਵੇਂ ਲੱਗਣੇ ਆ? ਉਹਦੇ ਨਾਲ ਦੇ ਜਿਹੜੇ ਅੱਖਰ ਹੋਰ ਆਏ ਹੁੰਦੇ, ਜਿਵੇਂ ਵਿਸ਼ੇਸ਼ਣ ਆਇਆ ਹੋਵੇ ਜਾਂ ਕਿਰਿਆ ਆਇਆ ਹੋਵੇ, ਜੇ ਸੰਤ ਨੇ ਹੈ ਤਾਂ ਵੀ ਤੱਤੇ ਨੇ, ਤੱਤੇ ਨੂੰ ਸਿਹਾਰੀ ਲੱਗਣੀ ਹੈ। ਸੋ ਉਹਦਾ ਪ੍ਰੋਨਾਂਸੀਏਸ਼ਨ ਸੇਮ ਹੈ, ਸਮਝਣਾ ਉਹਨੂੰ ਦੂਜੇ ਅੱਖਰਾਂ ਦੇ ਨਾਲ ਰਲਾ ਕੇ ਹੈ।
ਮੇਰੀ ਕਿਸੇ ਸੰਪਰਦਾਈ ਵਿਦਵਾਨ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੈ ਨਾ ਉੱਦਾਂ ਬੋਲਣਾ ਹੈ। ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਗੁਰਬਾਣੀ ਦੇ ਵਿੱਚ ਮੇਰਾ ਖਿਆਲ ਹੈ ਸੁਖਮਨੀ ਸਾਹਿਬ ਤੋਂ ਪਹਿਲਾਂ ਆਉਂਦਾ ਗੁਰਦੇਵ ਮਾਤਾ ਗੁਰਦੇਵ ਪਿਤਾ, ਜਿੱਥੇ ਇੱਕ ਜਗ੍ਹਾ ਇਹ ਵੀ ਆਉਂਦਾ ਕਿ ਇਹ ਸ਼ਲੋਕ ਆਦ ਅੰਤ ਪੜ੍ਹਨਾ।
ਹਾਂਜੀ,
ਇੱਕ ਇਹ ਗੱਲ ਪੜ੍ਹਨੀ ਹੁੰਦੀ ਹੈ ਕਿ ਇਹ ਸ਼ਲੋਕ ਆਦ ਅੰਤ ਪੜ੍ਹਨਾ, ਜਦੋਂ ਪਾਠ ਚੱਲ ਰਿਹਾ ਅਖੰਡ ਪਾਠ ਸਾਹਿਬ ਦਾ, ਇਹ ਨਾਲ ਪੜ੍ਹਨਾ ਹੁੰਦਾ ਜੀ? ਥੋੜ੍ਹਾ ਜਿਹਾ ਕਲੀਅਰ ਕਰਿਓ।
ਇਹ ਦੇਖੋ, ਜੇ ਤੁਸੀਂ ਪੜ੍ਹ ਵੀ ਦਿੰਦੇ ਹੋ ਤਾਂ ਇਹਦਾ ਮਤਲਬ ਉਹ ਹਦਾਇਤ ਹੈ ਕਿ ਇਸ ਹਦਾਇਤ ਨੂੰ ਤੁਸੀਂ ਮੰਨਣਾ ਹੈ। ਹਦਾਇਤ ਗੁਰੂ ਸਾਹਿਬ ਦੇ ਹੁਕਮ ਦੇ ਵਿੱਚ ਕਿ ਬਹੁਤ ਥਾਵਾਂ ਤੇ ਆਇਆ ਹੈ ਜਿੱਥੇ ਤੁਸੀਂ ਉਹਨੂੰ ਮੰਨਣਾ ਹੈ। ਉਹ ਇਹ ਜੇ ਸਰੋਤੇ ਨੂੰ ਇਹ ਸੁਣਾਇਆ ਜਾਵੇ ਤਾਂ ਇਹਦੇ 'ਚ ਕੋਈ ਇਹ ਵਾਧਾ ਘਾਟਾ ਨਹੀਂ ਹੈ ਤੇ ਠੀਕ ਹੈ, ਨਹੀਂ ਹੈ, ਤੁਸੀਂ ਪੜ੍ਹ ਸਕਦੇ ਹੋ, ਪੜ੍ਹਨਾ ਚਾਹੀਦਾ ਹੀ ਹੈ ਬਲਕਿ, ਕਿਉਂਕਿ ਇਹ ਹੁਕਮ ਹੈ।
ਨਹੀਂ ਹੈ। ਓਕੇ।
ਅੱਛਾ, ਜਿਹੜੀ ਤੁਸੀਂ ਔਂਕੜ ਦੀ ਗੱਲ ਕੀਤੀ ਹੈ ਨਾ, ਹਾਂ
ਨਹੀਂ, ਇਹਨੂੰ ਪਹਿਲਾਂ ਮੈਂ ਥੋੜ੍ਹਾ ਜਿਹਾ ਕਲੀਅਰ ਕਰ ਲਾਂ, ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰ ਲਾਂ। ਜੇ ਲਿਖਿਆ ਕਿ ਇਹ ਸ਼ਲੋਕ ਆਦ ਅੰਤ ਪੜ੍ਹਨਾ, ਤੇ ਗੁਰੂ ਸਾਹਿਬ ਅੰਤ ਦੇ ਵਿੱਚ ਲਿਖ ਵੀ ਸਕਦੇ ਸੀ, ਫਿਰ ਤਾਂ ਪੜ੍ਹਨ ਲਿਖਣ ਦੀ ਲੋੜ ਹੀ ਨਹੀਂ ਸੀ। ਇਹ ਕਿਵੇਂ ਲੈਂਦੇ ਹੋ? ਥੋੜ੍ਹਾ ਜਿਹਾ ਗੁਰੂ ਸਾਹਿਬ ਦੇ ਉੱਤੇ ਕਿੰਤੂ ਪਰੰਤੂ ਕੋਈ ਨਹੀਂ ਕਰ ਸਕਦਾ।
ਨਹੀਂ ਜੀ, ਉਹ ਸਿਰਫ ਇਹ ਹੈ ਵੀ ਜਿਹੜਾ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ 52 ਅੱਖਰੀ ਦੇ ਵਿੱਚ ਹੈਗਾ, ਉਹ ਭਾਵ ਤੁਸੀਂ ਇਹ ਸ਼ਲੋਕ ਜ਼ਰੂਰ ਆਦਿ ਤੇ ਅੰਤ ਦੇ ਵਿੱਚ ਪੜ੍ਹਨਾ, ਇਹ ਹੁਕਮ ਹੈ ਤੇ ਇਹਨੂੰ ਮੰਨਣਾ ਚਾਹੀਦਾ ਤੇ ਬੋਲਣਾ ਵੀ ਚਾਹੀਦਾ।
ਜੀ। ਓਕੇ, ਫਿਰ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਈ ਪੁਰਾਤਨ ਬੀੜਾਂ ਮੈਂ ਦਰਸ਼ਨ ਕੀਤੀਆਂ ਨੇ, ਉਹਦੇ ਵਿੱਚ ਜੋ ਕੁਝ ਅੱਖਰ ਅੱਖਰ ਸਾਨੂੰ ਪੜ੍ਹਨਾ ਚਾਹੀਦਾ, ਉਹਦੇ ਵਿੱਚ ਪਿੱਛੇ ਸ਼ਾਹੀ ਬਣਾਉਣ ਦੀ ਵਿਧੀ ਵੀ ਲਿਖੀ ਹੁੰਦੀ ਹੈ। ਮੇਰਾ ਖਿਆਲ ਹੈ, ਮੈਂ ਨਾਮ ਭੁੱਲ ਗਿਆ, ਅਖੰਡ ਕੀਰਤਨੀ ਜਥੇ ਦੇ SDO ਹੁੰਦੇ ਸਨ, ਉਹਨਾਂ ਦੀ ਵੀਡੀਓ ਪੁਰਾਣੀ ਅੱਜ ਕੱਲ੍ਹ ਚੱਲ ਰਹੀ ਹੈ ਕਿ ਉਹਦੇ ਵਿੱਚ ਤਾਂ ਸ਼ਾਹੀ ਬਣਾਉਣ ਦੀ ਵਿਧੀ ਵੀ ਲਿਖੀ ਹੁੰਦੀ ਸੀ। ਤੇ ਰਾਗਮਾਲਾ ਬਾਰੇ ਉਹ ਕੋਈ ਬੜਾ ਵਿਵਾਦ ਚੱਲ ਰਿਹਾ ਹੈ, ਸਿੱਖ ਰਹਿਤ ਮਰਿਆਦਾ 'ਚ ਵੀ ਲਿਖਿਆ, ਉਹ ਵੀ ਜ਼ਿਕਰ ਕਰਦੇ ਹੁੰਦੇ ਆ। ਫਿਰ ਤਾਂ ਸ਼ਾਹੀ ਦੀ ਵਿਧੀ ਤੇ ਰਾਗਮਾਲਾ ਵੀ ਨਾਲ ਪੜ੍ਹਨੀ ਚਾਹੀਦੀ ਹੈ, ਪਰ ਸਿੱਖ ਰਹਿਤ ਮਰਿਆਦਾ ਲਿਖਿਆ ਗਿਆ ਕਿ ਨਹੀਂ, ਪੜ੍ਹਨਾ ਜਾਂ ਨਾ ਪੜ੍ਹਨਾ ਤੁਹਾਡੇ ਤੇ ਨਿਰਭਰ ਕਰਦਾ। ਇਹਨੂੰ ਕਲੀਅਰ ਕਰੋ ਥੋੜ੍ਹਾ ਜਿਹਾ।
ਨਹੀਂ ਜੀ, ਉਹ ਜਿਹੜੀ ਸਿੱਖ ਰਹਿਤ ਮਰਿਆਦਾ ਬਣਾਈ ਸੀ ਨਾ ਉਦੋਂ, ਉਹ ਕਾਫੀ ਬੰਦਿਆਂ ਦਾ ਗਰੁੱਪ ਸੀ, ਮੇਰੇ ਖਿਆਲ 25 ਜਾਂ 30 ਬੰਦਿਆਂ ਦਾ ਗਰੁੱਪ ਸੀਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਹਾਂ, ਉਹਦੇ ਚ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਨਹੀਂ ਸਹਿਮਤ ਹੋਏ ਸੀ। ਉਹਨਾਂ ਦੇ ਵਿੱਚੋਂ ਜਾਂ ਟਕਸਾਲ ਦੇ ਵਿੱਚੋਂ ਆਏ ਸੀ ਜਿਹੜੇ, ਇਹ ਬੰਦੇ ਸਹਿਮਤ ਨਹੀਂ ਹੋਏ ਸੀਗੇ। ਉਹਨਾਂ ਨੂੰ ਸਹਿਮਤ ਕਰਨ ਲਈ, ਉਹਨਾਂ ਦੀ ਸਹਿਮਤੀ ਕਰਨ ਲਈ ਉਹਨਾਂ ਨੇ ਪਾ ਦਿੱਤਾ ਸੀਗਾ ਵੀ ਪੜ੍ਹਨਾ ਜਾਂ ਨਾ ਪੜ੍ਹਨਾ ਇਹ ਸਿੱਖਾਂ ਤੇ ਛੱਡ ਦਿਓ।
ਜੀ।
ਹਾਲਾਂਕਿ ਵਿਆਕਰਣ ਜਿਹੜੀ ਰਾਗਮਾਲਾ ਹੈ, ਉਹਦਾ ਗੁਰਬਾਣੀ ਦੇ ਸਿਧਾਂਤ ਨਾਲ ਕੋਈ ਮਤਲਬ ਨਹੀਂ। ਔਰ ਉਹਦੀ ਅੱਜ ਕੱਲ੍ਹ ਤਾਂ ਰਿਸੋਰਸ ਵੀ ਲੱਭ ਗਿਆ ਵੀ ਉਹ ਕਿੱਥੋਂ ਲਈ ਹੋਈ ਹੈ। ਆਪਾਂ ਉਸ ਤੇ ਹਲੇ ਨਾ ਜਾਈਏ, ਆਪਾਂ ਉਹ ਹਾਂਜੀ।
ਜੀ, ਠੀਕ ਹੈ, ਠੀਕ।
ਹਾਂਜੀ, ਕਿਉਂਕਿ ਉਦੋਂ ਪਹਿਲਾਂ ਜਿਹੜੇ 1429 ਪੇਜ ਆ, ਆਪਾਂ ਉਹ ਹੀ ਪੜ੍ਹ ਲਈਏ ਜਿਹੜੇ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਨੇ।
ਅੱਛਾ, ਗੁਰਬਾਣੀ ਦੇ ਵਿੱਚ ਇੱਕ ਹੋਰ ਆਉਂਦਾ ਹੈ। ਜੀ।
ਜਿੱਥੇ ਗੁਰਬਾਣੀ ਦਾ ਸਿਧਾਂਤ ਜਿਹੜਾ ਉਹ ਪਾਸੇ ਨਹੀਂ ਗਿਆ ਗੁਰਬਾਣੀ ਦੇ ਸਿਧਾਂਤ ਤੋਂ, ਉੱਥੇ ਆਪਾਂ ਰਹੀਏ, ਆਪਾਂ ਉਹਨਾਂ ਨੂੰ ਹੀ ਸਮਝ ਲਈਏ। ਤੇ ਜਿਹੜਾ ਇਹ ਜਿਹੜਾ ਵਿਸ਼ਾ ਹੈਗਾ ਰਾਗਮਾਲਾ ਦਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈ, ਪਰ ਇਹ ਵਿਸ਼ਾ ਜਿਹੜਾ ਇਹ ਕਿਸੇ ਸਿਰੇ ਦੀ ਸੰਸਥਾ ਵੱਲੋਂ ਇਹਦੇ ਬੈਠ ਕੇ ਵਿਚਾਰ ਹੋਣੀ ਚਾਹੀਦੀ ਹੈ ਤੇ ਫਿਰ ਸਿੱਖ ਸੰਗਤਾਂ ਨੂੰ ਇਹਦੇ ਬਾਬਤ ਜਿਹੜਾ ਹੈਗਾ ਹੁਕਮ ਦੇਣਾ ਚਾਹੀਦਾ।
ਅੱਛਾ, ਸਿੱਖ ਧਰਮ ਦੇ ਵਿੱਚ ਜੋ ਗੁਰੂ ਸਾਹਿਬ ਨੇ ਸਿਧਾਂਤ ਦੱਸੇ ਨੇ ਗੁਰਬਾਣੀ ਦੇ ਵਿੱਚ, ਸਿੱਖ ਉਹਦੇ ਉਲਟ ਚੱਲ ਰਹੇ ਆ। ਗਲਮਾਲਾ ਤਿਲਕ ਲੇਲਾਟੰ ਤ੍ਰੈਪਾਲ ਤਿਹਾਲ ਵਿਚਾਰ। ਜੇ ਜਦੋਂ ਆਪਾਂ ਗਲਮਾਲਾ ਤਿਲਕ ਲੇਲਾਟੰ ਦੀ ਗੱਲਬਾਤ ਕਰਦੇ ਹਾਂ, ਜਿੰਨੇ ਸੰਤ ਨੇ ਉਹ ਤਾਂ ਮਾਲਾ ਬਣਾਈ ਫਿਰਦੇ ਆ ਰੂੰ ਦੀਆਂ, ਕਹਿੰਦਾ ਨਹੀਂ ਜੀ ਮਾਲਾ ਜਪਣੀ ਹੈ, 108 ਮਣਕੇ ਨੇ।
ਬਿਲਕੁਲ ਜੀ, ਬਿਲਕੁਲ। ਸਿੱਖਾਂ ਨੇ ਦਾ ਕਸੂਰ ਨਹੀਂ ਹੈ, ਉਹਨਾਂ ਨੂੰ ਪਰੋਸ ਕੇ ਐਂ ਦਿੱਤਾ ਗਿਆ। ਗੁਰਦੁਆਰਿਆਂ ਦੇ ਵਿੱਚ ਵੀ ਇਹੀ ਪਰੋਸਿਆ ਜਾ ਰਿਹਾ। ਜਿਹੜੇ ਜਿੰਨੇ ਜਿੰਨੇ ਹੈਗੇ ਨੇ ਪ੍ਰਚਾਰਕ, ਉਹ ਵੀ ਇਸੇ ਤਰ੍ਹਾਂ ਹੀ ਪ੍ਰਚਾਰ ਕਰਦੇ ਨੇ। ਉਹ ਵੇਦਾਂਤੀ ਮੰਤ ਦੇ ਅਨੁਸਾਰ ਹੀ ਕਰਦੇ ਨੇ, ਮਾਲਾ ਪਾਉਂਦੇ ਨੇ। ਉਹ ਜਿਹੜੇ ਆਪ ਉਹ ਕਈ ਵਾਰ ਮਾਲਾ ਪਾਈ, ਉਹਨਾਂ ਨੇ ਤਾਂ ਗੁਰੂ ਨਾਨਕ ਦੇਵ ਦੀ ਜਿਹੜੀ ਫੋਟੋ ਬਣਾਈ ਹੈ ਭਾਈ ਸੋਭਾ ਸਿੰਘ, ਉਹਦੇ ਤੇ ਮਾਲਾ ਚੜ੍ਹਾਤੀ
ਫੋਟੋ ਤੇ ਮਾਲਾ ਬਾਈ ਜੀ।
ਇਹ ਸਾਡੇ ਸਿੱਖਾਂ ਦਾ ਦੁਖਾਂਤ ਹੈ, ਕਿਉਂਕਿ ਅਸੀਂ ਆਪ ਤਾਂ ਪੜ੍ਹਦੇ ਨਹੀਂ, ਅਸੀਂ ਤਾਂ ਪੜ੍ਹਿਆ ਪੜ੍ਹਾਇਆ ਭਾਲਦੇ ਹਾਂ, ਕੀਤਾ ਕਤਾਇਆ ਭਾਲਦੇ ਹਾਂ, ਤੇ ਇਹਨੂੰ ਇੱਕ ਧੰਦਾ ਬਣਾ ਲਿਆ ਗੁਰਬਾਣੀ ਨੂੰ। ਸਿੱਖਾਂ ਦੇ ਵਿੱਚ ਇਹ ਬਹੁਤ ਵੱਡੀ ਕਮਜ਼ੋਰੀ ਹੈ, ਇਸ ਨੂੰ ਦੂਰ ਕਰਨਾ ਚਾਹੀਦਾ। ਮੈਂ ਇਹੀ ਕੋਸ਼ਿਸ਼ ਕਰਦਾ ਕਿ ਸਿੱਖ ਇਸ ਨੂੰ ਆਪ ਸਮਝਣ, ਆਪ ਪੜ੍ਹਨ, ਆਪ ਆਪਣੇ ਤੇ ਲਾਗੂ ਕਰਨ, ਨਾ ਕਿ ਕਿਸੇ ਤੋਂ ਕਰੇ ਕਰਾਇਆ। ਜਿਹੜੇ ਪ੍ਰਚਾਰਕ ਹੈ ਉਹਨਾਂ ਨੇ ਧੰਦਾ ਬਣਾਇਆ, ਉਹਨਾਂ ਦਾ ਰੋਟੀ ਰੋਜੀ ਦਾ ਮਤਲਬ ਹੈ। ਜੇ ਹੁਣ ਮੈਂ ਤੁਹਾਨੂੰ, ਹਾਂਜੀ, ਇਹ ਉਹਨਾਂ ਦਾ ਮਤਲਬ ਹੈ। ਇਸ ਕਰਕੇ ਉਹਨਾਂ ਨੇ
ਕਿਉਂਕਿ ਗੁਰਬਾਣੀ ਦੇ ਵਿੱਚ ਗੁਰਬਾਣੀ ਵਿਆਕਰਣ ਹੈ ਜਿਹੜੀ, ਅਸੀਂ ਵਿਆਕਰਣ ਸਮਝ ਹੀ ਨਹੀਂ ਸਕੇ ਕਿ ਗੁਰਬਾਣੀ ਦੇ ਵਿੱਚ ਜਿਹੜਾ ਇਹ ਸ਼ਬਦ ਹੈ ਇਹਦੀ ਅਰਥ ਭਾਵ ਕੀ ਹੈ ਅਸਲ ਦੇ ਵਿੱਚ। ਕਿ ਗੁਰਬਾਣੀ ਵਿਆਕਰਣ ਜੇ ਤੁਸੀਂ ਲਿਖ ਰਹੇ ਹੋ, ਇੱਥੇ ਹੀ ਮੁਸ਼ਕਲ ਆਉਂਦੀ ਹੈ। ਸੰਥਿਆ ਵੇਲੇ ਵਿਆਕਰਣ ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹਾਈ ਨਹੀਂ ਜਾਂਦੀ।
ਬਿਲਕੁਲ ਨਹੀਂ ਪੜ੍ਹਾਈ ਜਾਂਦੀ ਜੀ, ਬਿਲਕੁਲ ਨਹੀਂ ਪੜ੍ਹਾਈ ਜਾਂਦੀ। ਜਿਹੜੀ ਪੜ੍ਹਾਈ ਜਾਂਦੀ ਆ ਉਹ ਪੁਰਾਣਾਂ ਦੀ ਵਿਆਕਰਣ ਪੜ੍ਹਾਈ ਜਾਂਦੀ ਆ,
ਜੀ
ਉਹ ਪੜ੍ਹਾਈ ਜਾਂਦੀ। ਮੈਨੂੰ ਵੀ ਉਹ ਆਫਰ ਕੀਤੀ ਗਈ ਸੀ, ਪਰ ਮੈਂ ਪਤਾ ਨਹੀਂ ਕਿਉਂ ਵੀ ਉਦੋਂ ਨਾ ਕਰ ਦਿੱਤੀ। ਅੱਛਾ, ਮੈਂ ਗੁਰਬਾਣੀ ਦੀ ਪਹਿਲੀ ਜਿਹੜੇ ਪਹਿਲਾ ਹੀ ਸ਼ਬਦ ਹੈ ਜਿਹੜਾ ਜਪ,
ਜੀ,
ਉਹਦੇ ਬਾਬਤ ਹੀ ਇਹਨਾਂ ਨੇ ਕੰਟਰੋਵਰਸੀ ਕਲੀਅਰ ਕੀਤੀ ਹੈ। ਜੇ ਅਸੀਂ ਗੁਰਬਾਣੀ ਦੇ ਸਿਧਾਂਤ ਨੂੰ, ਵਿਆਕਰਣ ਦੇ ਸਿਧਾਂਤ ਨੂੰ ਲਾਈਏ ਤਾਂ ਜਪ ਜਿਹੜਾ ਸ਼ਬਦ ਆ ਉਹ ਕਈ ਰੂਪਾਂ ਵਿੱਚ ਆਇਆ। ਪੱਪੇ ਨੂੰ ਸਿਹਾਰੀ ਵੀ ਆਈ ਹੈ, ਪੱਪਾ ਮੁਕਤਾ ਵੀ ਆਇਆ, ਪੱਪੇ ਹੇਠਾਂ ਔਂਕੜ ਵੀ ਆਇਆ। ਅੱਛਾ, ਜਿੱਥੇ ਤਾਂ ਜਪ ਦੇ ਪੱਪੇ ਹੇਠਾਂ ਔਂਕੜਾ, ਇਹ ਨਾਮ ਹੈ, ਨਾਉਨ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਨਾਉਨ ਕਹਿ ਦਿੰਦੇ, ਇਹ ਨਾਮ ਹੈ। ਪਰ ਪੱਪੇ ਹੇਠਾਂ ਔਂਕੜ ਇਹਨੂੰ ਵਿਆਕਰਣਕ ਰੂਪ ਵਿੱਚ, ਕਿਰਿਆ ਰੂਪ ਵਿੱਚ ਹੀ ਵਰਤਿਆ, ਜਿੱਥੇ ਕਿ ਹੁਕਮ ਤੂੰ ਜਪ ਕਰ। ਪਰ ਉਹ ਜਿਹੜਾ ਜਪ ਹੈ ਪੱਪੇ ਹੇਠਾਂ ਔਂਕੜ, ਉਹ ਇੱਕ ਜਾਣੇ ਨੂੰ ਕਿਹਾ ਕਿ ਤੂੰ ਆ ਕਰ, ਉੱਥੇ ਤੁਸੀਂ ਨਹੀਂ, ਜਿੱਥੇ ਤੁਸੀਂ ਆ ਉੱਥੇ ਜਪੋ ਲਿਖਿਆ, ਹਾਹੇ ਹੇਠਾਂ ਔਂਕੜ ਲਿਖਿਆ ਹੋਇਆ ਜਪੋ। ਜਾਂ ਜਿੱਥੇ ਉਹ ਕਰਮਣੀ ਵਾਚ ਕਿਰਿਆ ਵਿੱਚ ਕਿਰਿਆ ਹੈਗਾ ਜਪਾਵੋ, ਜਪੋ ਜਾਂ ਜਪਾਵੋ। ਇਸ ਕਰਕੇ ਇਹ ਸ਼ਬਦ ਕਿਰਿਆ ਦਾ ਨਹੀਂ, ਇਹ ਨਾਉਨ ਹੈ। ਤੇ ਨਾਉਨ ਦਾ ਮਤਲਬ ਹੈ ਬਾਣੀ ਦਾ ਨਾਮ ਹੈ। ਜਿਹੜੇ ਅੱਜ ਕੱਲ੍ਹ ਹੁਣ ਤੱਕ ਵੇਦਾਂਤੀ ਜਿਹੜੇ ਅਰਥ ਕਰਦੇ ਨੇ, ਉਹ ਨਾਲੇ ਤਾਂ ਇਹ ਕੰਟਰੋਵਰਸੀ ਕਰਦੇ ਕਿ ਨੇ ਜਿਹੜਾ ਹੈਗਾ ਮੂਲ ਮੰਤਰ ਉਹ ਆਦਿ ਸੱਚ ਦਾ ਨਾ, ਉਹ ਤੋਂ ਪਹਿਲਾਂ ਹੀ ਗੁਰੂ ਸਾਹਿਬ ਨੇ ਜਪ ਲਿਖ ਦਿੱਤਾ ਕਿ ਬਾਣੀ ਦਾ ਨਾਮ ਆ ਗਿਆ, ਤੇ ਫਿਰ ਉਹਦੇ ਅੱਗੇ ਜਿਹੜਾ ਆਦਿ ਸੱਚ ਜੁਗਾਦ ਸੱਚ ਉਹ ਹਿੱਸਾ ਕਿਵੇਂ ਬਣ ਸਕਦਾ?
ਓਕੇ। ਅੱਛਾ, ਇੱਕ ਮਿੰਟ ਇੱਥੇ ਰੁਕਿਓ ਥੋੜ੍ਹਾ ਜਿਹਾ, ਕਿਉਂਕਿ ਮੇਰੇ ਕੋਲ ਪੂਰੇ 3 ਮਿੰਟ ਨੇ। 3 ਮਿੰਟਾਂ 'ਚ ਮੂਲ ਮੰਤਰ ਦੀ ਆਪਾਂ ਗੱਲ ਕਰਾਂਗੇ, ਕਿਉਂਕਿ ਮੈਂ ਚਾਹੁੰਦਾ ਵੀ ਤੁਹਾਡੇ ਆਉਣ ਵਾਲੇ ਸਮੇਂ 'ਚ 1 ਤੋਂ ਲੈ ਕੇ ਗੁਰਪ੍ਰਸਾਦ ਤੱਕ ਆਪਾਂ ਕਿਸੇ ਵੇਲੇ ਵਿਸਤਾਰ ਦੇ ਵਿੱਚ ਪੂਰਾ ਸ਼ੋਅ ਕਰਾਂਗੇ, ਪਰ ਹੁਣ ਇਹ ਦੱਸੋ ਥੋੜ੍ਹਾ ਜਿਹਾ ਕਿ ਜਿਹੜੇ ਕਹਿੰਦੇ ਕਿ ਨਹੀਂ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ, ਬੱਚਿਆਂ ਨੂੰ ਵੀ ਇਹੀ ਸਿਖਾਉਂਦੇ ਆ, ਸਕੂਲਾਂ ਦੇ ਵਿੱਚ ਵੀ ਇਹੀ ਚੱਲ ਰਿਹਾ, ਗੁਰਦੁਆਰਿਆਂ 'ਚ ਵੀ ਇਹੀ ਚੱਲ ਰਿਹਾ। ਇੱਕ ਮੂਲ ਮੰਤਰ ਕਿੱਥੇ ਤੱਕ ਹੈ ਜੀ?
ਇਹਦਾ ਵਿਆਕਰਣਕ ਤੌਰ ਤੇ ਇਹਦਾ ਮੂਲ ਮੰਤਰ ਗੁਰਪ੍ਰਸਾਦ ਤੱਕ ਬਣਦਾ ਹੈ। ਕਿਉਂ ਬਣਦਾ? ਉਹਦਾ ਕਾਰਨ ਹੈ ਕਿ ਜਪ ਜਿਹੜਾ ਇਹ ਨਾਊਨ ਹੈ, ਇਹ ਕਿਰਿਆ ਨਹੀਂ ਹੈ।
ਓਕੇ।
ਇਹ ਬਾਣੀ ਦਾ ਨਾਮ ਹੈ ਤੇ ਬਾਣੀ ਦੇ ਨਾਮ ਥੱਲੇ ਜਿਵੇਂ ਸਾਰੇ ਸ਼ਬਦਾਂ ਵਿੱਚ ਰਹਾਉ ਦਾ ਪਹਿਲਾ ਸ਼ਬਦ ਹੁੰਦਾ ਹੈ, ਉਹ ਹੈਗਾ ਜਪ ਆਦ ਸੱਚ। ਇਹ ਬਾਣੀ ਦਾ ਪਹਿਲਾ ਜਿਹੜਾ ਸ਼ਲੋਕ ਹੈ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਸਾਰੀ ਗੁਰਬਾਣੀ ਦੇ ਵਿੱਚ ਤਰਤੀਬ ਦਿੱਤੀ ਹੈ ਇਸ ਤਰ੍ਹਾਂ ਕਿ ਰਹਾਉ ਵਾਲੇ ਦੇ ਨਾਲ ਮਗਰ ਏਕਾ ਵੀ ਲਿਖਿਆ ਹੁੰਦਾ। ਚਲੋ ਇਹ ਉਹ ਪਹਿਲਾ ਸ਼ਲੋਕ ਲਿਖਿਆ ਹੁੰਦਾ, ਇਹ ਪਹਿਲਾ ਹੀ ਸ਼ਲੋਕ ਆ ਆਦ ਸੱਚ ਜੁਗਾਦ ਸੱਚ। ਇਹ ਬਾਣੀ ਜਿਹੜਾ ਇਹ ਜਪ ਬਾਣੀ ਦਾ ਮੁੱਢਲਾ ਸ਼ਲੋਕ ਹੈ।
ਓਕੇ।
ਜੇ ਇਹਨੂੰ ਲਿਖਿਆ ਹੁੰਦਾ ਤੁਸੀਂ ਜਪੋ, ਫਿਰ ਜਪੋ ਹੋਣਾ ਸੀ ਸ਼ਬਦ, ਹਾਹੇ ਹੇਠਾਂ ਔਂਕੜ ਹੋਣਾ ਸੀ। ਇਸ ਕਰਕੇ ਗੁਰੂ ਸਾਹਿਬ ਨੇ ਉਸ ਦਾ ਵਿਆਕਰਣਕ ਰੂਪ ਦੇ ਵਿੱਚ ਫਰਕ ਦੱਸ ਦਿੱਤਾ। ਬਾਕੀ ਮੰਨਣਾ ਜਾਂ ਨਾ ਮੰਨਣਾ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹ ਜਿਹੜੇ ਜਿੰਨੀਆਂ ਵੀ ਇਹ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਕਿ ਭਾਵੇਂ ਕੋਈ ਵੀ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਸਾਰੀਆਂ ਹੀ ਉਹ ਇਹ ਇਸ ਗੱਲ ਨੂੰ ਸਮਝਦੀਆਂ ਹੀ ਨਹੀਂ ਕਿ ਇਹ ਬਾਣੀ ਦਾ ਨਾਮ ਹੈ, ਇਹ ਕਿਰਿਆ ਨਹੀਂ ਹੈ। ਜੇ ਕਿਰਿਆ ਹੁੰਦੀ, ਜਪੋ ਹੁੰਦਾ, ਫਿਰ ਠੀਕ ਹੈ, ਤੁਸੀਂ ਕਹਿ ਸਕਦੇ ਸੀ, ਪਰ ਇੱਥੇ ਜਪੋ ਨਹੀਂ ਹੈ, ਜਪ ਹੈ।
ਜੀ, ਜੇ ਕਿਰਿਆ ਹੁੰਦੀ ਜਾਂ ਜੀ ਜੀ
ਜਿਵੇਂ ਦੂਜੀਆਂ ਬਾਣੀਆਂ ਦਾ ਨਾਮ ਹੈ, ਜਿਵੇਂ ਸੁਖਮਣੀ ਹੈ, ਓੰਕਾਰ ਹੈ, ਸੁਚੱਜੀ ਹੈ, ਕੁਚੱਜੀ ਹੈ, ਬਾਵਨ ਅੱਖਰੀ, ਇਹ ਬਾਣੀਆਂ ਦੇ ਨਾਮ ਨੇ। ਇਸ ਕਰਕੇ ਇਸ ਬਾਣੀ ਦਾ ਨਾਮ ਜਪ ਹੈ। ਅਸੀਂ ਰਿਸਪੈਕਟ ਦੇ ਤੌਰ ਤੇ ਅਸੀਂ ਲੋਕਾਂ ਨੇ ਉਹਨੂੰ ਜਪ ਜੀ ਬਣਾ ਲਿਆ, ਜਪ ਜੀ ਸਾਹਿਬ ਬਣਾ ਲਿਆ, ਪਰ ਅਸਲ ਨਾਂ ਗੁਰੂ ਸਾਹਿਬ ਨੇ ਇਹਦਾ ਬਾਣੀ ਦਾ ਨਾਂ ਜਪ ਹੀ ਲਿਖਿਆ।
ਜਪ, ਅਸੀਂ ਜਪ ਜੀ ਕਹਿੰਦੇ ਆ ਸਤਿਕਾਰ ਕਰਕੇ, ਜਿਵੇਂ ਸਰਦਾਰ ਜੀ ਕਹਿੰਦੇ ਆ, ਇਸੇ ਤਰ੍ਹਾਂ ਬਾਣੀ ਦਾ ਨਾਮ ਵੀ ਜਪ ਜੀ।
ਹਾਂਜੀ, ਉਹ ਹਾਂਜੀ, ਹਾਂ, ਅਸੀਂ ਉਸ ਨੂੰ ਸਤਿਕਾਰ ਦੇ ਤੌਰ ਤੇ ਜਪਜੀ ਸਾਹਿਬ ਵੀ ਕਹਿੰਦੇ ਨਾਲ, ਪਰ ਅਸਲ ਬਾਣੀ ਦਾ ਨਾਮ ਜਪ ਹੈ।
ਅੱਛਾ, ਮੇਰਾ ਖਿਆਲ ਹੈ ਡਾਕਟਰ ਸਾਹਿਬ, ਦਿਲ ਤਾਂ ਕਰਦਾ ਤੁਹਾਡਾ ਮੈਂ ਖੁੱਲੀਆਂ ਗੱਲਾਂ ਬਾਤਾਂ ਕਰਾਂ। ਸਿੱਖ ਧਰਮ ਦੇ ਵਿੱਚ ਜਿਹੜੇ ਗੁਰਬਾਣੀ ਦੀ ਵਿਆਕਰਣ ਮੁਤਾਬਕ ਅਸੀਂ ਵਹਿਮਾਂ ਭਰਮਾਂ ਤੇ ਪਖੰਡਾਂ 'ਚ ਪੈ ਗਏ ਹਾਂ, ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਰੋਕਿਆ ਸੀ। ਆਉਣ ਵਾਲੇ ਸਮੇਂ 'ਚ ਮੈਂ ਤੁਹਾਡੇ ਨਾਲ ਉਹਦੇ ਉੱਤੇ ਗੱਲਬਾਤ ਕਰਾਂਗਾ। ਜੇ ਅੱਜ ਸ਼ਾਇਦ ਮੈਨੂੰ ਲੱਗਦਾ PAU ਦੇ ਵਿੱਚ ਪੜ੍ਹੇ ਹੋਏ ਹੋ ਤੁਸੀਂ, ਉੱਥੋਂ ਵੈਟਰਨਰੀ ਕੀਤੀ ਹੋਣੀ ਹੈ। ਜੇ ਕਿਤੇ PAU 'ਚ ਨਾ ਪੜ੍ਹੇ ਹੁੰਦੇ ਤੇ ਅੱਜ ਡਾਕਟਰ ਚਮਕੌਰ ਸਿੰਘ ਨਹੀਂ ਸੀ ਲੱਗਣਾ, ਅੱਜ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਚਮਕੌਰ ਸਿੰਘ ਜੀ ਮਹਾਰਾਜ 1008 ਲੱਗਣਾ ਸੀ ਤੇ ਮੈਂ ਤੁਹਾਨੂੰ ਮਹਾਂਪੁਰਸ਼ ਕਹਿ ਕੇ ਸੰਬੋਧਨ ਕਰਨਾ ਸੀ।
ਇਹ ਵੀ ਗੁਰੂ ਸਾਹਿਬ ਦੀ ਮਿਹਰਬਾਨੀ ਹੈ ਕਿ ਮੈਨੂੰ ਉਸ ਰਸਤੇ ਨਹੀਂ ਜਾਣ ਦਿੱਤਾ ਤੇ ਮੈਨੂੰ ਇੱਧਰਲੇ ਪਾਸੇ ਲਾ ਦਿੱਤਾ। ਇਹ ਵੀ ਮੈਂ ਗੁਰੂ ਦੀ ਮਿਹਰ ਹੀ ਕਹਿ ਸਕਦਾ ਕਿ ਨਹੀਂ। ਹਾਂ
ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਫੇਰ ਗੱਲਬਾਤ ਕਰਾਂਗਾ। ਬਹੁਤ ਵਧੀਆ ਲੱਗਾ ਤੁਹਾਡੀਆਂ ਕਿਤਾਬਾਂ ਮੈਂ ਜ਼ਰੂਰ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੋਸਾਇਟੀ ਦੇ ਵਿੱਚ ਜਦੋਂ ਵੀ ਤੁਹਾਡੇ ਕੋਲ ਪਬਲਿਸ਼ ਹੁੰਦੀਆਂ ਨੇ, ਉੱਥੇ ਲਿਆ ਕੇ ਜ਼ਰੂਰ ਸੰਗਤਾਂ ਤੱਕ ਵੀ ਆਪਾਂ ਪਹੁੰਚਾਉਣ ਦਾ ਉਪਰਾਲਾ ਕਰਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ।
ਮੈਂ ਕੋਸ਼ਿਸ਼ ਕਰਾਂਗਾ ਕਿ ਇਹਨੂੰ ਮੈਂ ਨਾ ਸਾਰੀ ਸਾਰੀ ਗੁਰਬਾਣੀ ਵਿਆਕਰਣ ਨੂੰ ਆਨਲਾਈਨ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਚਮਕੌਰ ਸਿੰਘ, ਉਹਨਾਂ ਨਾਲ ਬੜੀ ਵਿਸਤਾਰ ਦੇ ਵਿੱਚ ਗੱਲਬਾਤ ਹੋਈ ਹੈ। ਆਉਣ ਵਾਲੇ ਸਮੇਂ 'ਚ ਕਿਤੇ ਖੁੱਲ੍ਹੀਆਂ ਗੱਲਾਂ ਕਰਾਂਗੇ। ਮੇਰੇ ਤੋਂ ਬਾਅਦ ਠੀਕ 6 ਵਜੇ ਦਵਿੰਦਰ ਬੈਣੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਆਉਣਗੇ ਔਰ ਇਸੇ ਪ੍ਰੋਗਰਾਮ ਨੂੰ ਰਾਤੀ 9 ਵਜੇ ਫਿਰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਲਾਈਕ ਕਰਨ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ।